ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜਨਾਬ, ਕੀ ਹਾਲ ਚਾਲ ਨੇ? ਆਪਾਂ ਪੀਤੀ ਪ੍ਰੇਮ ਲੱਸੀ ਵਾਲੇ ਤੋਂ ਲੱਸੀ, ਜੋ ਕਿ ਬਹੁਤ ਹੀ ਫੇਮਸ ਨੇ। ਉਸ ਤੋਂ ਬਾਅਦ ਆਪਾਂ ਆਏ, ਸੋ ਆਪਾਂ ਨੂੰ ਬਹੁਤ ਹੀ ਔਖਾ ਕੰਮ ਮਿਲਿਆ। ਕੀ ਮਿਲਿਆ? ਧੂਰੀ ਦੀਆਂ ਮਸ਼ਹੂਰ ਬਾਰਡਰ। ਇਹਨੂੰ ਬਾਰਡਰ ਮੈਂ ਤਾਂ ਕਹਿ ਰਿਹਾ ਕਿਉਂਕਿ ਧੂਰੀ ਨੂੰ ਦੋ ਜਗ੍ਹਾ ਤੇ ਡਿਵਾਈਡ ਕੀਤਾ ਹੋਇਆ ਹੈਗਾ। ਸੋ ਇੱਕ ਮੰਨ ਲਓ ਪਾਕਿਸਤਾਨ, ਇੱਕ ਮੰਨ ਲਓ ਇੰਡੀਆ, ਠੀਕ ਹੈ ਜੀ। ਇਹ ਦੋ ਫਾਟਕਾਂ ਇਹੋ ਜਿਹੀਆਂ ਨੇ ਕਿ ਇੱਥੇ ਲਗਾਤਾਰ ਤਿੰਨ ਚਾਰ ਟ੍ਰੇਨਾਂ ਲੰਘੀ ਜਾਂਦੀਆਂ ਨੇ। ਸੋ ਇਸ ਕਰਕੇ ਜਿੰਨੀ ਵੀ ਆ ਜਨਤਾ ਖੜੀ ਆ, ਦੋ ਦੋ ਘੰਟੇ ਵੇਟ ਕਰਦੀ ਰਹਿੰਦੀ ਆ ਕਿ ਫਾਟਕਾਂ ਕਦੋਂ ਖੁੱਲਣਗੀਆਂ। ਸੋ ਫਾਟਕਾਂ ਨਹੀਂ ਖੁੱਲਦੀਆਂ, ਫਿਰ ਲੋਕ ਅੱਕ ਕੇ ਫਾਟਕਾਂ ਦੇ ਥੱਲੋਂ ਹੀ ਕੱਢੀ ਜਾਂਦੇ ਨੇ, ਚਾਹੇ ਬਜ਼ੁਰਗ ਹੋਵੇ, ਚਾਹੇ ਬੱਚਾ ਹੋਵੇ, ਚਾਹੇ ਲੇਡੀਜ਼ ਹੋਵੇ, ਸਾਰੇ ਹੀ ਵਿਚਾਰੇ ਤੰਗ ਹੋ ਕੇ ਨੀਚੋਂ ਕੱਢਦੇ ਨੇ। ਸੋ ਤੇ ਕੋਈ ਰੋਕਣ ਵਾਲਾ ਨਹੀਂ ਹੈਗਾ। ਸਰਕਾਰ ਨੂੰ ਆਹੀ ਬੇਨਤੀ ਕੀਤੀ ਜਾਂਦੀ ਹੈ ਕਿ ਮੇਨ ਧੂਰੀ ਦੇ ਜਿਹੜੇ ਜੰਕਸ਼ਨ ਹੈ ਇੱਥੇ ਨਾ ਜੀ, ਇੱਥੇ ਫਾਟਕਾਂ ਦਾ ਹੱਲ ਕੀਤਾ ਜਾਵੇ। ਧੂਰੀ ਦੇ ਲੋਕ ਵਾਸੀਆਂ ਨੂੰ ਬਹੁਤ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਹ ਚੀਜ਼ ਦਾ ਜੀ। ਸੋ ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕੀਜੀਏ, ਸ਼ੇਅਰ ਕੀਜੀਏ ਤੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਜੀ, ਠੀਕ ਹੈ ਜੀ। ਇਹ ਕਿੱਦਾਂ ਦਾ ਲੱਗਿਆ ਕੰਮ? ਮੈਨੂੰ ਤਾਂ ਫਾਟਕਾਂ ਦਾ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਧੁੱਪ ਦੇ ਵਿੱਚ। ਸੋ ਇਸ ਤੋਂ ਬਾਅਦ ਆਪਾਂ ਗੁਰੂ ਘਰ ਜਾ ਰਹੇ ਹਾਂ ਜੀ, ਮੱਥਾ ਟੇਕਾਂਗੇ। ਆਪਾਂ ਪਹੁੰਚ ਗਏ ਮਸਤੂਆਣਾ ਸਾਹਿਬ ਜੀ, ਠੀਕ ਹੈ ਜੀ, ਮਸਤੂਆਣਾ ਗੁਰਸਾਗਰ ਗੁਰਦੁਆਰਾ ਜੀ। ਸੋ ਆਪਾਂ ਤੁਹਾਨੂੰ ਲਾਈਵ ਦਰਸ਼ਨ ਕਰਾ ਰਹੇ ਹਾਂ। ਸੋ ਬਾਬਾ ਜੀ ਦੇ ਦਰਸ਼ਨ ਕਰੋ, ਜੋ ਵੀ ਮਨੋਕਾਮਨਾ ਨੇ ਆਪਣੀ ਮਨੋਕਾਮਨਾ ਕਿ ਮਨ ਰੂਪੀ ਆਪਾਂ ਦਰਸ਼ਨ ਕਰ ਸਕਦੇ ਹਾਂ। ਸੋ ਇੱਥੇ ਆ ਕੇ ਇੰਨਾ ਸਕੂਨ ਮਿਲਦਾ ਵਾ, ਸਾਰਾ ਸ਼ੀਸ਼ੇ ਦਾ ਬਣਿਆ ਹੋਇਆ ਹੈਗਾ। ਨੀਚੇ ਦੇਖੋ, ਬਹੁਤ ਹੀ ਸੁੰਦਰ ਦ੍ਰਿਸ਼ ਦਿਖ ਰਿਹਾ ਹੈਗਾ ਇੱਕ ਤੁਹਾਨੂੰ। ਫਿਰ ਆਪਾਂ ਤੁਹਾਨੂੰ ਦਿਵਯ ਜੋਤੀ ਦੇ ਦਰਸ਼ਨ ਵੀ ਕਰਾਵਾਂਗੇ। ਸੋ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਦਰਸ਼ਨ ਕਰਾਂਗੇ, ਠੀਕ ਹੈ ਜੀ। ਤੁਸੀਂ ਵੀ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਹਜ਼ੂਰ ਰਹੋ ਤੇ ਦਰਸ਼ਨ ਕਰੋ ਜੀ। ਆਹ ਝੂਮਰ ਮੈਨੂੰ ਬਹੁਤ ਸੋਹਣਾ ਲੱਗਾ, ਦੇਖੋ ਕਿੰਨਾ ਘੈਂਟ ਲੱਗ ਰਿਹਾ, ਬਹੁਤ ਹੀ ਪਿਆਰਾ, ਬਹੁਤ ਹੀ ਜ਼ਿਆਦਾ ਵਧੀਆ। ਇੱਥੇ ਆ ਕੇ ਮਤਲਬ ਮੱਥਾ ਟੇਕਣ ਦਾ ਯਾਰ ਇੰਨਾ ਸਕੂਨ ਮਿਲਦਾ, ਬਹੁਤ ਜ਼ਿਆਦਾ ਸਕੂਨ ਮਿਲਦਾ। ਫਿਰ ਅਸੀਂ ਕੀ ਕਰਾਂਗੇ? ਅਸੀਂ ਇੱਥੇ ਬੈਠਾਂਗੇ ਕੁਝ ਟਾਈਮ, ਉਸ ਤੋਂ ਬਾਅਦ ਆਪਾਂ ਨਾਮ ਜਪ ਕਰਾਂਗੇ। ਨਾਮ ਜਪ ਕਰਕੇ ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰਕੇ ਉਸ ਤੋਂ ਬਾਅਦ ਘਰੇ ਚੱਲਾਂਗੇ, ਠੀਕ ਹੈ ਜੀ। ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। Thank you ਜੀ। ਤੁਹਾਡਾ ਆਪਣਾ ਚੈਨਲ, ਤੁਹਾਡਾ ਸਾਰਿਆਂ ਦਾ ਆਪਣਾ ਚੈਨਲ ਸਾਂਝੀ। ਜੇਕਰ ਕੋਈ ਬੋਲ ਮੇਰੇ ਗਲਤ ਲੱਗੇ ਤਾਂ ਮਾਫ ਕਰਿਓ ਜੀ, ਕਿਉਂਕਿ ਜਨਾਬ ਸਾਨੂੰ ਇੰਨਾ ਕੁਝ ਨਹੀਂ ਆਉਂਦਾ। ਇਸ ਕਰਕੇ ਨਵੇਂ ਯੂਟਿਊਬਰ ਆ, ਮੈਂ ਬਾਰ-ਬਾਰ ਕਹਿ ਰਿਹਾ, ਨਵੇਂ ਯੂਟਿਊਬਰ ਆ, ਤੁਹਾਡਾ ਹੌਸਲਾ ਹੀ ਸਾਨੂੰ ਇੱਥੋਂ ਤੱਕ ਲੈ ਕੇ ਆਇਆਗਾ। ਜਿੰਨੇ ਵੀ ਸਬਸਕ੍ਰਾਈਬਰ ਨੇ ਮੇਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਵ you ਆ ਸਾਰਿਆਂ ਨੂੰ। ਸੋ ਕੀਪ ਦੀ ਸਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ। ਸੋ ਜੇਕਰ ਤੁਹਾਨੂੰ ਇਹੋ ਜਿਹੇ ਵੀਡੀਓ ਪਸੰਦ ਆਉਂਦੇ ਨੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਹੋਰ ਧਾਰਮਿਕ ਸਥਾਨਾਂ 'ਤੇ ਜਾਵਾਂਗੇ ਤੁਹਾਡੇ ਲਈ ਵੀਡੀਓ, ਗਰਮੀ ਹੋਵੇ, ਧੁੱਪ ਹੋਵੇ, ਛਾਂ ਹੋਵੇ, ਬਾਰਿਸ਼ ਹੋਵੇ, ਅਸੀਂ ਜ਼ਰੂਰ ਅਸੀਂ ਬਣਾਵਾਂਗੇ ਵੀਡੀਓ ਸਿਰਫ ਤੁਹਾਡੇ ਲਈ। ਬਸ ਇੱਕ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਬੈਲ ਆਈਕਨ ਦੀ ਘੰਟੀ ਜ਼ਰੂਰ ਦਬਾਉਣਾ, ਠੀਕ ਹੈ ਜੀ। ਉਹਦੇ ਨਾਲ ਕੀ ਹੁੰਦਾ ਕਿ ਉਹਦੇ ਨਾਲ ਸਾਨੂੰ ਹੌਸਲਾ ਮਿਲਦਾ ਹੈ ਕਿ ਹਾਂ ਬਈ ਯਾਰ, ਸਾਡੇ ਮਤਲਬ ਵੀਡੀਓ ਪਸੰਦ ਕਰਦੇ ਨੇ ਲੋਕ। ਕਮੈਂਟਾਂ ਦੇ ਵਿੱਚ ਰਾਏ ਦਿਆ ਕਰੋ ਕਿ ਕੀ ਚੀਜ਼ ਹੈ ਕੀ ਨਹੀਂ, ਮਤਲਬ ਅਸੀਂ ਗਲਤ ਬੋਲ ਰਹੇ ਹਾਂ ਜਾਂ ਕੋਈ, ਕਿਉਂਕਿ ਇੰਨੀ ਲੈਂਗੁਏਜ ਨਹੀਂ ਸਾਨੂੰ ਸਾਫ਼ ਸੁਥਰੀ ਆ ਸਕਦੀ। ਜਿੰਨਾ ਵੀ ਆ ਸਕਦਾ ਅਸੀਂ ਤੁਹਾਡੇ ਕਦਮਾਂ 'ਚ ਪੇਸ਼ ਕਰ ਰਹੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ, ਠੀਕ ਹੈ ਜੀ, ਧੰਨਵਾਦ ਜੀ।
ਜ਼ੂਮ ਕਰਕੇ ਦਿਖਾਓ। ਵਾਹਿਗੁਰੂ ਸੱਚੇ ਪਾਤਸ਼ਾਹ।
ਰੱਬ ਕੀ ਕਮਾਈ
ਬਣਾ ਦੋ ਵੀਡੀਓ ਬੰਦ ਕਰ।
ਪਿਆਸ ਸੰਸਾਰ ਸੰਸਾਰ ਜੀਵ ਕਰਨਾਏ, ਏਕ ਪਤਾ ਕੈ ਜਾਉ। ਸਿੱਧਾ ਤਿਨ ਕਨ ਕਲ ਕਲ ਜੀਵਾ, ਸਭਨਾ ਥਾਂ ਲੱਗੈ ਦਾਉ। ਪਿਆ ਪਿਆ।